ਗੁਰਦਾਸਪੁਰ ਦੇ ਪਿੰਡ ਸੋਹਲ ਵਿੱਚ ਪੰਜਾਹ ਸਾਲ ਪੁਰਾਣੇ ਇੱਕ ਘਰ ਦੀ ਖੁਦਾਈ ਦੌਰਾਨ ਘਰ ਦੇ ਵਿੱਚੋਂ ਮਨੁੱਖੀ ਕੰਕਾਲ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਉੱਥੇ ਹੀ ਪਿੰਡ ਦੇ ਸਰਪੰਚ ਨੇ ਇਸ ਸੰਬੰਧੀ ਜਾਣਕਾਰੀ ਪੁਲਿਸ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਜਾਂਚ ਪੜਤਾਲ ਆਰੰਭ ਕਰ ਦਿੱਤੀ ਗਈ ਹੈ।
ਪਿੰਡ ਸੋਹਲ ਆ ਜੀ, ਬਹੁਤ ਦੁਖਦਾਈ ਘਟਨਾ ਹੈ ਇਹ। ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ, ਉਹਦੇ ਵਿੱਚ ਇੱਕ ਕੰਗਾਰ ਮਿਲਿਆ। ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ। ਫੋਰੈਂਸਿਕ ਟੀਮਾਂ ਆਈਆਂ ਇੱਥੇ, ਉਹ ਖੰਗਾਰ ਰਹੀਆਂ, ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ। ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਇਹੋ ਜਿਹੀ ਘਟਨਾ ਆਈ ਆ, ਜਿਹੜੀ ਮ- ਬਹੁਤ ਮੰਦਭਾਗੀ ਘਟਨਾ ਆ। ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ, ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕੁਲਵੰਤ ਸਿੰਘ ਹੋਣਾਂ ਦਾ ਮਕਾਨ ਆ। ਤੇ ਇੱਥੇ ਜਿਹੜੀ ਡੈਥ ਹੋਈ ਆ, ਉਹਨੂੰ ਹੁਣ ਪੁਲਿਸ ਹੀ ਦੱਸ ਸਕਦੀ ਜਾਂ ਫੋਰੈਂਸਿਕ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ, ਕੀ ਨਹੀਂ। ਬਾਕੀ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ। ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ, ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ, ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਇਹੋ ਜਿਹੀ ਜਿਹੜੀ ਘਟਨਾ ਆ। ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ।
ਕਿੰਨੀ ਪੁਰਾਣੀ ਬਿਲਡਿੰਗ ਹੈ ਤੇ ਕਿਹਦੀ ਬਿਲਡਿੰਗ ਹੈ?
ਇਹ ਬਿਲਡਿੰਗ ਤੇ ਘੱਟੋ ਘੱਟ ਜੀ ਪੰਜਾਹ ਸੌ ਪੰਜਾਹ ਸਾਲ ਤੋਂ ਤਾਂ ਹੀ ਹੋਣੀ, ਪੰਜਾਹ ਸੱਠ ਸਾਲ ਤੋਂ ਪੁਰਾਣੀ ਆ। ਇਹ ਸਾਰੇ ਛੀਂਬਿਆਂ ਦੇ ਘਰ ਆ, ਛੀਂਬਿਆਂ ਵਾਲੀ ਗਲੀ ਆ। ਇਹ ਪਰਿਵਾਰ ਕੁਝ ਤੇ ਅੰਮ੍ਰਿਤਸਰ ਗਏ ਆ। ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਆ, ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ, ਜ਼ਿਆਦਾਤਰ ਉੱਧਰ ਰਹਿੰਦੇ ਆ। ਇਹ ਭਾਜੀ ਹੁਣੀ ਜਿਨ੍ਹਾਂ ਦੀ ਡੈੱਡ ਬੋਡੀ ਕਹਿ ਰਹੇ ਆ, ਇਹ ਮਿਸਿੰਗ ਹੈਗੇ ਆ ਪੰਜ ਛੇ ਮਹੀਨੇ ਤੋਂ, ਮਤਲਬ ਲੱਭੇ ਨਹੀਂ ਇਹ। ਮਤਲਬ ਇਹਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕੁ ਮਹੀਨੇ ਪਹਿਲਾਂ, ਤੇ ਹੁਣ ਗੁਰੂ ਮਹਾਰਾਜ ਜਾਣਦੇ ਆ ਵੀ ਇਹ ਕੀ ਹਿਸਾਬ ਕਿਤਾਬ ਹੋਇਆ। ਇਹ ਹੁਣ ਪੁਲਿਸ ਡਈ ਆਪਣੀ ਵੈਰੀਫਿਕੇਸ਼ਨ ਕਰਨ, ਨਾਲ ਫੋਰੈਂਸਿਕ ਟੀਮਾਂ ਵੀ ਆਈਆਂ, ਉਹ ਵੀ ਆਪਣੇ ਕਰ ਰਹੀ ਜਾਂਚ ਕਰ ਰਹੀਆਂ।
ਜਿਹਦੀ ਕਿਹਾ ਜਾ ਰਿਹਾ ਕਿ ਡੈਡ ਬੋਡੀ ਹੈ ਹੋ ਸਕਦੀ ਆ, ਜਾਂ ਜਿਹੜਾ ਬੰਦਾ ਲਾਪਤਾ ਹੋਇਆ ਸੀ, ਉਹਦਾ ਨਾਂ ਕੀ ਸੀ ਤੇ ਕਿੰਨੇ ਚਿਰ ਤੋਂ ਲਾਪਤਾ?
ਜਿਹੜੇ ਸਰਦਾਰ ਜੀ ਲਾਪਤਾ ਹੋਏ, ਉਹ ਹੈਗੇ ਕੁਲਵੰਤ ਸਿੰਘ ਜੀ, ਠੀਕ ਹੈ ਜੀ। ਉਹ ਅੱਗੇ ਵੀ ਪਹਿਲਾਂ ਵੀ ਆਂਦੇ ਕਿਤੇ, ਪਹਿਲਾਂ ਵੀ ਵਿੱਚੋਂ ਚੱਲ ਜਾਂਦੇ ਸੀ ਬਾਹਰ, ਜਿੱਦਾਂ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਂ ਕਿੱਦਾਂ ਹਨਾ। ਹੁਣ ਇਹ ਤੇ ਫੋਰੈਂਸਿਕ ਟੀਮ ਹੀ ਦੱਸ ਸਕਦੀ ਵੀ ਡੈੱਡ ਬੋਡੀ ਕਿਹਦੀ ਹੈ, ਤੇ ਚਾਹੇ ਡਾਕਟਰ ਦੱਸ ਸਕਦੇ ਹਨਾ।
ਸਰਪੰਚ ਸਾਹਿਬ, ਜੀ ਕੋਈ ਕੰਪਲੇਂਟ ਵਗੈਰਾ ਵੀ ਕੀਤੀ ਗਈ ਸੀਗੀ?
ਕੀਤੀ ਗਈ ਮਿਸਿੰਗ ਦੀ?
ਹਾਂ, ਮਿਸਿੰਗ ਦੀ ਕੰਪਲੇਂਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ।
ਕਿਸ ਵੇਲੇ ਦੀ?
ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਤਿੰਨ ਚਾਰ ਮਹੀਨੇ ਉਦੋਂ।
ਕਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ
ਕਿੰਨੇ ਵੇਖਿਆ ਸਾਰਾ ਕੁਝ?
ਅੱਜ ਸਵੇਰੇ ਨਾਲ ਦੇ ਗੁਆਂਢੀ ਕੰਧ ਕੱਢ ਰਹੇ ਸੀ, ਉਹਨਾਂ ਨੇ ਲਾਗੋਂ ਸਫਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫਿਰ ਥੱਲੇੋਂ ਕੰਗਾਰ ਲੱਭਾ, ਉਹਨਾਂ ਨੇ ਫਿਰ ਇਤਲਾਹ ਕੀਤੀ ਥਾਣੇ।
ਕਿੰਨੇ ਕੁ ਫੁੱਟ ਡੂੰਘਾ ਸੀ ਜੀ ਇਹ?
ਕੰਗਾਲ ਦੱਬਿਆ?
ਨਹੀਂ, ਉੱਪਰ ਹੀ ਸੀਗਾ, ਅਸੀਂ ਅੰਦਰ ਗਏ ਨਹੀਂ, ਫੋਰੈਂਸਿਕ ਟੀਮਾਂ ਨੂੰ ਪਤਾ, ਕੋਈ ਲਾਗੇ ਨਹੀਂ ਗਿਆ ਕਿਉਂਕਿ ਪੁਲਿਸ ਨੇ ਕਿਸੇ ਨੂੰ ਜਾਣ ਨਹੀਂ ਦਿੱਤਾ। ਇਹ ਸਾਰਾ ਕੁਝ ਪੁਲਿਸ ਹੀ ਦੱਸ ਸਕਦੀ ਹੈ ਜੀ।
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਹਦੇ ਸੰਬੰਧ 'ਚ ਇੱਥੇ ਆਏ ਆ। ਬਾਕੀ ਜਾਂਚ ਚੱਲ ਰਹੀ ਹੈ।
ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ?
ਇਹ ਘਰ ਨਹੀਂ ਬੰਦ ਨਹੀਂ, ਖੁੱਲ੍ਹਦੀ ਵੀ ਇੱਥੇ ਨਾ ਅਹ, ਲੇ- ਇਹਨਾਂ ਦੇ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲ੍ਹਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੀ ਹੈ।
ਅਸਲ ਮਾਲਕ ਕੌਣ ਹੈਗੇ ਤੇ?
ਇਹ ਕੁਲਵੰਤ ਸਿੰਘ ਦਾ ਘਰ ਹੈ।
ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈਗੀ ਸੀ?
ਉਹ ਚੈੱਕ ਕਰ ਰਹੇ ਆ ਜੀ ਸਾਰਾ।
ਸਰ, ਕਿੰਨਾ ਚਿਰ ਪਹਿਲਾਂ ਇਹ ਅਹ, ਘਰ ਬੰਦ ਪਿਆ ਸੀਗਾ?
ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਅਹ, ਅਹ, ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗੇਗਾ।
ਕਿਹੜੀ ਕਿਹੜੀ ਟੀਮਾਂ ਪਹੁੰਚ ਗਈ ਤੁਹਾਨੂੰ ਜਾਂਚ ਕਰ ਲਈ?
ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਉਹ ਕਰ ਰਹੀ ਹੈ ਜਾਂਚ।
ਠੀਕ ਹੈ।